ਰਿਸ਼ਤਾ ਲੈ ਕੇ ਆਏ ਜੀ ਮੁਕਤਸਰ ਏਰੀਏ ਤੋਂ। ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ ਤੇ ਗੋਤ ਹੈ ਜੀ ਇਹਨਾਂ ਦਾ ਭੁੱਲਰ। ਲੜਕੇ ਦਾ ਡੇਟ ਆਫ ਬਰਥ ਜੀ 88, ਹਾਈਟ 6 ਫੁੱਟ, ਸਟੱਡੀ ਕੀਤੀ ਹੈ ਜੀ PGDC, MCA, MSc computer ਤੇ ਜ਼ਮੀਨ ਆਉਂਦੀ ਹੈ ਜੀ ਲੜਕੇ ਨੂੰ 5 ਕਿੱਲੇ। ਦੋ ਭੈਣ ਭਰਾ ਨੇ ਜੀ ਇਹ, ਭੈਣ ਇਹਨਾਂ ਦੀ ਆਸਟ੍ਰੇਲੀਆ ਦੇ ਵਿੱਚ ਹੈ। ਇਹ ਲੜਕਾ ਅਮਰੀਕਾ ਦੇ ਵਿੱਚ PR ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ, ਪਹਿਲ ਇਹ ਅਮਰੀਕਾ ਗਈ ਲੜਕੀ ਨੂੰ ਦਿੰਦੇ ਨੇ। ਜੇ ਲੜਕੀ ਇੱਧਰ ਇੰਡੀਆ ਜੀ ਤਾਂ ਲੜਕੀ ਦੀ ਵਧੀਆ ਸਟੱਡੀ ਕੀਤੀ ਹੋਵੇ, ਲੜਕੀ ਦੀ ਹਾਈਟ 5-6 ਤੋਂ ਘੱਟ ਨਾ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਫਾਈਲ ਨੰਬਰ 599 ਦੱਸ ਕੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਧੰਨਵਾਦ ਜੀ।